ਕਬੀਰ ਤਰਵਰ ਰੁਕੀ ਰਹ ਹੈ ਫਲ ਰੁਕੀ ਬੈਰਾਗ।
ਆਪ ਹੱਥ ਜੋੜ ਕੇ ਲਵਾਉਂਦੀ ਸਾਰੀਆਂ ਕੈਂਡਲਸ ਹਨਾ ਰਬਾਬ। ਇੱਧਰ ਵੇਖੋ, ਚੱਲਣ ਦੀ ਜੇ ਤਿਆਰੀ ਕੇਕ ਦੀ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਹੀਂ ਨਹੀਂ, ਧਿਆਨ ਨਾਲ, ਧਿਆਨ ਨਾਲ ਚਲਾਓ। ਲਓ ਜੀ।
ਮੈਨੂੰ ਤਾਂ ਡਰ ਹੀ ਬੜਾ ਲੱਗਦਾ।
ਇਹਨੂੰ ਚਲਾਇਓ ਨਾ Ravi, ਲਾ ਅੱਗੇ।
ਕਿੱਦਾਂ ਚਲਾਣਾ?
ਉਹ ਮੈਨੂੰ ਲਾਈਟਰ ਨਹੀਂ। ਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਨਵਾਂ ਦਿਨ ਤੇ ਨਵੀਂ ਵੀਡੀਓ 'ਚ। ਤੇ ਪਹਿਲਾਂ ਤੇ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਅੱਜ Sri guru Nanak Dev ji ਦਾ ਗੁਰਪੁਰਬ ਹੈ ਜੀ, ਤੇ ਮੈਂ ਤੇ ਮੰਮੀ ਚੱਲੇ ਹਾਂ ਗੁਰਦੁਆਰਾ ਸਾਹਿਬ। ਤੇ ਲਓ ਜੀ, ਅੱਜ ਗੁਰਪੁਰਬ ਹੈ ਤੇ ਮੈਂ ਤੇ ਮੰਮੀ ਆ ਗਏ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਕਬੀਰ ਰਾਮ ਤੂੰ ਮਨ ਕੋਥਰੇ, ਪਾਸ ਆਗੈ ਕੋਇ ਕੋਈ ਆਏ ਮਿਲਹਿ ਗੋ ਗਾਹਕੀ ਲਹਿਗੀ ਮਹਿੰਗੀ ਮੋਲ।
ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਹੈ ਤੇ ਦੇਖੋ ਕਿੰਨਾ ਸੋਹਣਾ ਸਜਾਇਆ।
ਕਬੀਰ ਤਰਵਰ ਰੁਕੀ ਰਹ ਹੈ ਫਲ ਰੁਕੀ ਬੈਰਾਗ। ਚਾਰੋ ਵੇਦੋ ਮਾਹੀ। ਹਰ ਹੈ ਖਾਂਡ ਰੇਤ ਮਹਿ, ਬਿਰਖੀਆ ਖੀਚਣੀ ਨ ਜਾਏ। ਕਹਿ ਕਬੀਰ ਦੂਰ ਪੜੀ ਪੁਜਾਈ, ਕੀ ਜੀਵੈ ਕੀ ਖਾਏ। ਕਬੀਰ
ਮੈਂ ਤੇ ਮੰਮੀ ਮੱਥਾ ਟੇਕ ਕੇ ਆ ਗਏ।
ਫਰੀਦਾ ਰਹੀ ਬੇੜੀ ਹਿੰਦੀ।
ਲਓ ਜੀ, ਹੁਣ ਆ ਗਏ ਆ ਘਰੇ ਤੇ ਆ ਗਈ ਰਬਾਬ। ਬਾਬ, ਕਿੱਥੋਂ ਆਏ?
ਨਾਨੀ ਘਰੋਂ।
ਨਾਨੀ ਘਰ? ਉੱਥੇ ਕੀ ਕਰਨ ਦੇ ਸੀ?
ਬੱਕਰੀ ਦੇਖਣ ਦੇ ਸੀ।
ਬੱਕਰੀ? ਨਾਨੀ ਹੁਣਾਂ ਬੱਕਰੀ ਰੱਖੀ ਆ?
ਹਾਂ।
ਕਿੱਡੀ ਕੁ ਵੱਡੀ ਹੈ?
ਵੱਡੀ ਸੀ।
ਹੈਂ?
ਚੱਕ ਲਾ ਲਾ ਦੋ।
ਕਿੱਡੀ ਕੁ ਵੱਡੀ ਬੱਕਰੀ ਆ?
ਵੱਡੀ।
ਅੱਜ ਸਕੂਲ ਤੋਂ ਛੁੱਟੀ ਆ?
ਹਾਂ।
ਹੈਂ?
ਹਾਂ।
ਤੇ ਭਾਣ ਵੀ ਛੁੱਟੀ ਅੱਜ?
ਹਾਂ।
ਠੀਕ ਆ।
ਮੈਂ ਦੋਨੋਂ ਪੰਜ ਹੋ ਗਿਆ ਪਾਤੀ ਤੀ।
ਅੱਛਾ, ਦੋਨੋਂ ਪੰਜ ਹੋ ਗਈਆਂ ਛੁੱਟੀਆਂ?
ਹਾਂ।
ਠੀਕ ਆ।
ਹੁਣ ਹੁਣ ਆਪਾਂ ਘਰ ਖੇਡੂੰਗੇ।
ਹੈਂ,
ਹਾਂ।
ਸਹੀ ਗੱਲ ਹੈ, ਸਹੀ ਗੱਲ ਹੈ। ਦੋਨੋਂ ਜਾਣੇ ਅੱਜ ਘਰੇ ਖੇਲੋਗੇ ਭਾ ਤੇ ਤੁਸੀਂ, ਹੈਂ। ਦਾਦੀ ਮੰਮਾ ਨੇ ਪਕੌੜੇ ਬਣਾਈ, ਖਾਈਏ?
ਨਹੀਂ।
ਕਿਉਂ? ਬੜੇ ਸਵਾਦ ਹੀ ਬਾਬ।
ਨਹੀਂ।
ਆਓ ਤੁਹਾਨੂੰ ਦਿਖਾ ਕੇ ਲਿਆਵਾਂ, ਚਲੋ।
ਨਹੀਂ।
ਆਹ ਵੇਖ ਲਓ, ਮੰਮੀ ਨੇ ਬਣਾਤੇ ਪਕੌੜੇ ਸਵੇਰੇ ਸਵੇਰੇ। ਲਓ ਜੀ, ਹੁਣ ਅਸੀਂ ਆ ਗਏ ਆ ਬਾਹਰ ਤੇ ਅਸੀਂ ਚੱਲੇ ਆ ਕੇਕ ਲੈਣ ਚੱਲੇ ਆ। ਅਸੀਂ ਗੁਰਪੁਰਬ ਵਾਸਤੇ ਨਾ ਅਸੀਂ ਸੋਚਿਆ ਕਿ ਕੇਕ ਕੱਟਾਂਗੇ ਸ਼ਾਮ ਨੂੰ, ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਕਰਕੇ, ਤੇ ਉਹ ਅਸੀਂ ਲੈਣ ਜਾਂਦੇ ਆ ਹੁਣ। ਲਓ ਜੀ, ਅਸੀਂ ਆ ਗਏ ਆ ਸ਼੍ਰੀ ਬੀਕਾਨੇਰ ਕੇਕ ਲੈਣ ਵਾਸਤੇ। ਜੀ ਸਰ, ਕੀ ਹਾਲ ਜੇ? ਠੀਕ ਹੋ?
ਕੀ ਹਾਲ ਨੇ?
ਲਓ ਜੀ, ਕੇਕ ਹੋ ਗਿਆ ਜੇ ਤਿਆਰ।
ਇਹਦੇ ਨਾ ਉੱਪਰ ਪਤਾ, ਇਹਦੇ ਉੱਤੇ ਨਾ ਆੜੇ ਪਾਏ ਨਾ ਸਿਲਵਰ, ਇਧਰ ਸਿਲਵਰ, ਇਹ ਤੇ ਗੋਲਡਨ ਵੀ ਪਾ ਦੇ, ਉੱਪਰ ਵੀ ਪਾ ਦੇ।
ਚੈੱਕ ਕਰੋ, ਕਿੰਨਾ ਸੋਹਣਾ ਕੇਕ ਬਣਾਤਾ। ਧੰਨ ਧੰਨ Sri guru ਨਾਨਕ ਦੇਵ ਜੀ। ਬਹੁਤ ਸੋਹਣਾ ਕੇਕ ਬਣ ਗਿਆ, ਵਧੀਆ ਬਣ ਗਿਆ ਨਾ, ਬਹੁਤ ਵਧੀਆ ਹੋ ਗਿਆ। ਤੇ ਚਲੋ ਅੱਜ ਆਪਾਂ ਸ਼ਾਮ ਨੂੰ ਇਹ ਕੇਕ ਕੱਟਦੇ ਹਾਂ ਗੁਰਪੁਰਬ ਦਾ ਕਰਕੇ।
ਸਾਈਡ ਤੇ ਵੀ
ਭਾਜੀ ਹੁਣ ਆ ਗਏ ਘਰ ਤੇ ਮੈਂ ਪੀਣ ਲੱਗਾ ਜੇ ਲੱਸੀ। ਲੱਸੀ ਲੱਗਦਾ ਜ਼ਿਆਦਾ ਹੀ ਠੰਡੀ, ਥੋੜ੍ਹੀ ਕਰ ਲਈਏ ਨੋਰਮਲ ਜੀ। ਲਓ ਜੀ, ਮੰਮੀ ਹੁਣੀ ਬੈਠੇ ਤੇ ਇੱਧਰ ਕੈਂਡਲਸ ਲੈ ਆਂਦੀਆਂ ਤੇ ਰਬਾਬ ਤੇ ਅੰਬਰ ਗਏ ਉਹਨਾਂ ਨੂੰ ਖੋਲ੍ਹਣ, ਤੇ ਹੁਣ ਇਹ ਥੋੜ੍ਹੀ ਦੇਰ ਤੱਕ ਆਪਾਂ ਕੈਂਡਲਸ ਲਾਵਾਂਗੇ।
ਲੈ ਬਾਬਾ ਖੋਲੀਏ।
ਅੰਬਰ, ਇਹਨਾਂ ਨੂੰ ਤੋੜਿਓ ਨਾ, ਆਰਾਮ ਨਾਲ।
ਆਪਾਂ ਇਹਨਾਂ ਨੂੰ ਇੱਕ ਇੱਕ ਕਰ ਦਈਏ, ਇੱਕ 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 ਕਰ ਦਈਏ।
ਹਾਂ ਹਾਂ, ਇੱਕ ਇੱਕ ਹੀ ਆ। ਆ ਇੱਦਾਂ ਨਾ ਖਿੱਚੋ, ਇੱਦਾਂ ਨਾ ਖਿੱਚੋ, ਟੁੱਟ ਜਾਣੀ ਆ।
ਨਹੀਂ, ਇਹ ਤਾਂ ਗੁੱਸੇ ਬਣੇ ਆ ਨਾ।
ਚਲੋ ਫਿਰ ਇਹਨਾਂ ਨੂੰ ਰੱਖੋ ਸਾਈਡ।
ਬਸ ਤੋੜਦੇ ਤੇ ਠੀਕ ਆ।
ਰਬਾਬ, ਤੋੜ ਨਾ ਦਿਓ।
ਇੱਕ ਇੱਕ ਕਰ ਦਈਏ ਇੱਕ ਹਨਾ ਇਹਨਾਂ ਨੂੰ।
ਹੂੰ ਲਓ ਜੀ, ਕੈਂਡਲਾਂ ਵੀ ਲਾ ਦਈਏ ਹੁਣ ਆਪਾਂ। ਤੇ
ਓਲਾ ਉੱਥੇ ਵੀ ਹੱਥ ਜੋੜਨ ਦੇ ਰਵੀ ਚਾਚੂ, ਉੱਥੇ ਵੀ ਹੱਥ ਜੋੜਨ
ਆਹੋ, ਨਹੀਂ ਨਹੀਂ, ਹੱਥ
ਅੰਬਰ
ਦੇ।
ਜੋੜ ਕੇ ਲਾਈਦਾ।
ਫੜੋ,
ਚਲੋ ਉਧਰਲੀ ਸਾਈਡ ਵੀ ਲਾ ਦਿਓ। ਹਾਂ
ਫੜ ਯਾਰ ਇਹਨੂੰ,
ਰਬਾਬ, ਉਧਰ ਨੁੱਕਰ ਤੇ ਹੋ ਜਾਓ ਨਾ।
ਇਹਨੂੰ ਫੜ ਧਾਗੇ ਨੂੰ ਗਾੜੀਆਂ।
ਰਵੀ ਚਾਚੂ, ਸਤਿ ਸ਼੍ਰੀ ਅਕਾਲ ਕਰਦੀ ਚਾਚੂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਰਵੀ ਚਾਚੂ, ਸਤਿ ਸ਼੍ਰੀ ਅਕਾਲ ਕਰਦੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲਓ ਜੀ, ਕੈਂਡਲਾਂ ਲਾ ਦਈਏ ਦਰਵਾਜ਼ਿਆਂ ਤੇ। ਹਵਾ ਚੱਲਣ ਦੀ ਹਨਾ। ਅਰੇ ਬਾਪ ਵੇਲੋ ਹੱਥ ਜੋੜ ਕੇ ਖਲੋਤੀ ਹੈ।
ਆਲਾ ਮੈਂ ਤੇ ਏਦਾਂ ਦਾ ਲਾ ਲਓ।
ਅੰਦਰ ਬਾਹਰ ਕਰਦੀ ਕਿ ਨਹੀਂ?
ਲਾਉਣੀ ਇਹਨਾਂ ਲਾ।
ਹਾਂ, ਉੱਥੇ ਵੀ ਗੱਲ ਆ। ਕੋਈ ਏਦਾਂ ਹੀ ਨਾ ਸਾਰੇ ਪਾਸੇ ਕੈਂਡਲਸ ਲੱਗਣੇ ਆ। ਆਪ ਹੱਥ ਜੋੜ ਕੇ ਲਵਾਉਂਦੀ ਸਾਰੀਆਂ ਕੈਂਡਲਸ ਹਨਾ ਰਬਾਬ? ਹਾਂ, ਰਬਾਬ ਸਾਰੇ ਪਾਸੇ ਲਾ ਦਈਏ। ਠੀਕ ਆ। ਉਹ ਵੇਲੋ ਗੁਰਦੀਪ ਚਾਚੂ ਲਾਉਂਦੇ ਨਾ ਕੈਂਡਲਸ, ਵੇਖੋ ਕਿੰਨੀਆਂ ਸੋਹਣੀਆਂ ਲੱਗਣ ਦੀਆਂ। ਇੱਧਰ ਵੇਖੋ, ਚੱਲਣ ਦੀ ਜੇ ਤਿਆਰੀ ਕੇਕ ਦੀ।
ਬਾਬਾ ਦਾ ਹੱਥ ਤੋੜ। ਚੱਲ ਆਇਆ ਸੁਪਰ ਮਸਾਲੇ ਵਾਲਾ ਹੱਥ
ਹੈਂ, ਸਾਰੇ ਜਣੇ ਖਲੋ ਗਏ। ਰਬਾਬ ਤਾਲੀਆਂ ਮਾਰਨ ਦਾ ਵੀ ਪਹਿਲਾਂ ਹੀ ਉਹ ਲੱਗਾ ਆ ਜਾਣਾ ਉਹਨੇ।
ਚਲੋ ਜਾ।
ਉਹ ਤੇ ਫੇਰ ਵੀ ਮੈਂ ਜਾਈ ਜਾਈ ਚੱਲ।
ਉਹ ਸੜ ਗਿਆ ਇਧਰ।
ਕੋਈ ਨਹੀਂ,
ਕਜਾ ਕਰ ਮਾਰੀ ਸੀ।
ਬੰਬ ਲਿਆ ਮੈਂ ਕੋ
ਓਏ ਆਕਾਸ਼ ਵੀ ਆ ਗਿਆ, ਕੋਮਲ ਵੀ ਆ ਗਈ, ਸਹਿਜ ਵੀ ਆ ਗਿਆ।
ਉਧਰ ਨੂੰ ਛੋੜ ਚੱਲਣ ਉਹਨੂੰ ਕਹਿ ਦਿੱਤਾ ਉਹਨਾਂ ਨੇ।
ਯਾਰ ਚੱਲਣ
ਕਹਿਣ ਕਹਿੰਦੀ।
ਓ
ਚੱਪਲਾਂ ਲਾਓ। ਮੈਂ
ਓਏ, ਸਿਰ ਨਹੀਂ ਢੱਕਿਆ।
ਚੱਪਲਾਂ ਲਾਓ।
ਕੋਟੀ ਏਦਾਂ ਕਰ ਲੈ, ਐ ਕਰ ਲੈ ਕੋਟੀ।
ਰੋ ਚਾਚਾ, ਉੱਥੇ ਚੱਪਲਾਂ ਲਾ ਲਓ।
ਆਹੋ ਏਦਾਂ।
ਕਿਲੋ ਕਿਲੋ ਵਾਲੇ ਲਿਫਾਫੇ ਲੈ।
ਤੂੰ ਵੀ ਟੀ-ਸ਼ਰਟ ਏਦਾਂ ਕਰ ਲੈ।
ਚੱਪਲਾਂ ਲਾ ਲੈ।
ਚੱਲ ਢੱਕ ਲੈ, ਮੈਂ ਇਹਨੂੰ ਕਿਹਾ ਏਦਾਂ ਹੀ ਢੱਕ ਲੈ। ਤੂੰ ਵੀ ਕਰ ਲੈ ਏਦਾਂ ਭੁੱਲਰ। ਚਲੋ ਜੀ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਬੋਲੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਸਾਨੂੰ ਗੇਟ ਵੇਖ ਕੇ ਹੁਣ ਬੈਣ ਦੇ।
ਤੇ ਆਵਾਜ਼ ਆਉਂਦੀ ਤੁਹਾਡੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, Waheguru ji ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬਹੁਤ ਬਹੁਤ ਵਧਾਈਆਂ ਗੁਰਪੁਰਬ ਦੀਆਂ।
ਸਾਰਿਆਂ ਨੂੰ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ।
ਸਾਰੇ ਬੱਚੇ ਵੀ ਆਏ ਆ।
ਅੱਡੀ ਵੱਡੀ ਕੋਮਲ ਨੀ ਨਜ਼ਰ ਆਉਂਦੀ।
ਤੁਹਾਨੂੰ ਦੋਵਾਂ ਨੂੰ
ਲਓ ਜੀ।
ਉਹ ਉਹਨੂੰ ਬਸ ਉਹ ਵੇ ਬਾਹਰ।
ਪਿੱਛੇ
ਮੈਂ ਲੈ ਉਹ ਮੇਰੇ ਕੋ ਪਏ ਜੇ, ਮੈਂ ਲੈ ਵਾ ਤਿੰਨ ਪਏ ਮੇਰੇ ਤੋਂ।
ਨਾ ਲੈ।
ਸਾਈਡ ਹੋ ਜਾਓ।
ਸ਼ੁਰੂ ਕਰਤੇ ਜੇ।
ਵਾਹ, ਚਲੋ ਜੀ।
ਇਹਨੇ ਵਾਲਾਂ ਨੂੰ ਸਾੜ ਦੇਣਾ ਈ।
ਕਿਹਦੇ ਚੰਗਿਆੜੇ ਪਏ?
ਯਾਰਾ ਤੁਸੀਂ ਕੱਟਣਾ ਤੇ ਕੱਟੋ।
ਸਾਲਾ ਮੜਾ ਯਾਰ।
ਤੁਸੀਂ ਕਰ ਦੋ।
ਨਹੀਂ, ਮੈਂ ਨਹੀਂ ਕਰਨਾ। ਛੋਟੇ, ਸਭ ਤੋਂ ਛੋਟੇ ਬੱਚੇ ਨੂੰ ਸੱਦ ਲਓ।
ਇਹਨੂੰ ਅੰਬਰ ਨੂੰ ਕਰੇ।
ਸਭ ਤੋਂ ਛੋਟੇ ਬੱਚੇ ਨੂੰ।
ਨਾ ਵੀ ਅੰਬਰ, ਅੰਬਰ ਦੇ ਉਹ ਨਾਲ।
ਚੱਲ ਮੇਰਾ
ਵਾਹ,
ਸਰਦਾਰ ਜੀ,
ਚਲੋ ਚੱਲ ਬੀਬੀ, ਇਹਨੂੰ ਫੜ ਲੈ।
ਸਾਹਿਬ ਨੂੰ ਵੀ ਫੜਾਓ।
ਬੱਚਿਆਂ ਕਢਾ ਦਿਓ। ਰਵੀ, ਇਧਰੋਂ ਵੀਡੀਓ ਬਣਾ ਸਾਹਮਣੇ ਉਹਨਾਂ ਦੀ ਬੱਚਿਆਂ ਦੀ।
ਆਏ ਇਹਨੂੰ ਇਹਨੂੰ ਪਿੱਛੇ ਨੂੰ ਕਰ ਬਾਬ ਨੂੰ।
ਰੋਜੋ ਰੋਜੋ, ਉਹ ਕਹਿਣ।
ਪਰ ਵਾਹਿਗੁਰੂ ਵਾਹਿਗੁਰੂ ਕਰੀਦਾ।
ਚਲੋ
ਵਾਹਿਗੁਰੂ।
ਵਾਹਿਗੁਰੂ।
ਦੋ ਨਾ ਉਹਨਾਂ ਨੂੰ ਦੋ ਪਾ ਕੇ
ਦੇ ਪਾ ਕੇ ਲਾਈਦਾ ਜਾਂ ਅੰਬਰ ਜੂਠਾ ਨਹੀਂ ਕੀਤਾ, ਜੂਠੇ ਹੱਥ ਨਾਲ ਲਾਈ ਵਿੱਚ।
ਮੈਂ ਕਿਹਾ ਕਿ ਬੱਚੇ ਦੀ ਲੱਗ ਨਾ ਜਾਵੇ, ਬੁਝਾ ਦੋ।
ਹਾਂ, ਬੁਝਾ ਦੇ।
ਪਤਾ ਕੀ, ਬੱਚੇ ਅੱਗੇ ਅੱਗੇ ਹੁੰਦੇ ਨਾ।
ਹਾਂ, ਪੈਰ ਹੱਥ ਪੈਰ ਲੱਗ ਜੂ ਫਿਰ।
ਸਾਈਡ ਤੇ ਲਾ ਦੇ ਉਹਨੂੰ ਬੱਚੇ।
ਕੋਈ ਨਹੀਂ, ਰਹਿਣ ਦੇ।
ਅੰਬਰ ਇਧਰੋਂ ਡਾ
ਲਿਆਓ ਆ ਬਾਬਾ ਜੀ ਦਾ ਪਹਿਲਾਂ ਇੱਕ ਹਿੱਸਾ ਬਾਬਾ ਜੀ ਦਾ ਕੱਢੋ।
ਉਹ ਨਹੀਂ ਜੀ, ਉਹ ਮੇਰੇ ਤੇ ਨਾ।
ਬਾਬਾ ਜੀ ਦਾ ਕੱਢੋ ਪਲੇਟ।
ਚਲੋ ਪਲੇਟ
ਰੁਕੋ ਦੋ ਮਿੰਟ।
ਉਹ ਦੇ ਪਲੇਟ ਡਿਸਪੋਜ਼ਲ।
ਕੱਢੋ।
ਸਕਾਈ ਸ਼ਾਟ ਚਲਾਓ। ਮੈਂ ਸੁੱਟਣਾ ਹੀ।
ਨਹੀਂ ਨਹੀਂ, ਧਿਆਨ ਨਾਲ, ਧਿਆਨ ਨਾਲ ਚਲਾਓ।
ਚਟਪਟੀ।
Gurpurab ਵਾਲੇ ਦਿਨ ਕਿਤੇ ਏਦਾਂ ਨਾ ਛੁੱਟੀ, ਉਸ ਉਸੀ ਵੇਲੇ ਚੱਲਦਾ ਹੀ, ਉਸੀ ਵੇਲੇ ਚੱਲਦਾ।
ਉਹ ਤੇਰਾ ਚੀਨੀ ਵਰਗਾ ਦਿਲ ਤੂੰ ਕਦੋਂ
ਆ ਚਲਾਈ ਵੱਡਾ।
ਕਿੱਥੇ ਆ?
ਚਲੋ ਜੀ,
ਕਿਹਨੂੰ ਦੇਣਾ? ਓ ਯਾਰਾ ਤੁਸੀਂ ਪਾਪਾ ਜੀ, ਪਾਪਾ ਜੀ,
ਕੱਪ ਕੇਕ।
ਆਲੋ ਨਾਰ ਚਲਾ ਗਿਆ।
ਲਿਆਓ ਸਮੋਸੇ ਵੀ ਫੜਾਈਏ।
ਲਓ ਜੀ,
ਆ ਲੋ।
ਚਲੋ ਬੱਚਿਓ, ਮੈਨੂੰ ਤਾਂ ਡਰ ਹੀ ਬੜਾ ਲੱਗਦਾ।
ਇਧਰੋਂ ਚਲਾਇਓ ਨਾ ਰਵੀ, ਲਾ ਅੱਗੇ ਉਧਰੋਂ।
ਕਿੱਦਾਂ ਚਲਾਣਾ? ਪਹਿਲਾਂ ਇੱਕ ਤੁਸੀਂ ਚਲਾ ਕੇ ਵਿਖਾਓ ਨਾ।
ਉਹ ਮੈਨੂੰ ਲਾਈਟਰ ਨਹੀਂ ਆ, ਇੱਧਰਲੇ ਬੰਨੇ ਫੜੋ ਪਹਿਲਾਂ।
ਚਲਾਓ ਚਲਾਓ, ਨਾਰ ਤੇ ਉੱਪਰ ਲਾਉਣੀ ਅੱਗ, ਲਾਓ ਲਾਓ ਨਾਰ ਤੇ ਉੱਥੇ ਨਾਰ ਰੱਖ ਲਓ ਉੱਪਰ।
ਓਏ,
ਹਾਏ, ਮੈਨੂੰ ਡਰ ਲੱਗਦਾ ਇਹਨੂੰ।
ਉਹਦੇ ਉੱਤੇ ਲਾਓ।
ਆਇਆ ਨਾਰ ਇੱਧਰ।
ਆ ਲਓ ਫੜੋ ਇੱਧਰ। ਆ ਫੜ ਕੇ ਰੱਖੋ ਨਾ।
ਨਾ ਰੱਖੋ, ਪਹਿਲਾਂ ਨਾ ਰੱਖੋ।
ਆ ਵੇ ਰੱਖਿਆ ਨਾਰ ਇਹ।
ਲੱਗ ਗਈ ਆ, ਲੱਗ ਗਈ ਆ। ਸਹੀ ਨਹੀਂ ਬੋਲਿਆ। ਓ ਮਾਈ ਗੋਡ, ਗਲਤ ਗਲਤ ਚੱਲ ਗਈ।
ਪਹਿਲਾਂ ਫੀਤੇ ਛਿੱਲ ਲੈ, ਸਾਰੇ ਫੀਤੇ।
ਧਿਆਨ ਨਾਲ,
ਚਿੜਪੁੜ ਤੇ ਚਲਾਉਣਾ ਨਹੀਂ ਡਿਆ ਕੋਈ। ਆ ਚਲੋ, ਆ ਚਿੜਪੁੜ।
ਹੂੰ।
ਝੂਠ ਨਾ ਬੋਲ।
ਮੈਂ ਮੈਂ ਡਰਦਾ ਰਹੀ ਹੂੰ ਮਾਰੀ।
ਚੱਲ ਗਈ, ਚੱਲ ਗਈ, ਚੱਲ ਗਈ। ਓ ਬਾਪ ਨੂੰ ਇੱਧਰ ਪਾ। ਏ ਜੇ ਲੈ ਚਲੋ ਚਲੋ ਜੀ।
ਫਲੈਸ਼ਾਂ ਵਾਲੇ ਬੰਬ ਆ, ਫਲੈਸ਼ ਲਾਈਟ ਚਲਾ Ravi.
ਹਾਂ, ਫੋਟੋ ਫਲੈਸ਼,
ਕੁਛ ਨਹੀਂ ਹੋਇਆ, ਚੱਲ ਚੱਲ ਨੀਚੇ ਚੱਲੀਏ ਆਪਾਂ, ਨੀਚੇ ਚੱਲੀਏ, ਚਲੋ।
ਇਹ ਵੀ ਉਹਦੇ ਨਾਲ ਹੀ ਚੱਲਣੇ ਆ। ਆਹ ਕੀ, ਆਹ ਕਿਹੜੇ ਕਿਹੜੇ ਆ?
ਇਹ ਚੱਕਰੀਏ।
ਅਨੋ
ਇਹ ਚਲਾਨੇ ਆ।
ਹਾਂ, ਉਹਦੇ ਨਾਲ ਹੀ ਚੱਲਣੇ ਆ ਸਟਿੱਕਰ।
ਇਹਦੇ ਨਾਲ ਚਲਾਓ, ਇਹਦੇ ਨਾਲ, ਇਹਦੇ ਨਾਲ ਚਲਾਓ।
ਇਹ ਕੀ ਅਨਾਰ? ਅੱਛਾ, ਇਤਨਾ ਹੀ ਆ, ਇਹਦੇ ਨਾਲ ਚੱਲਣਾ ਹੈ।
ਫੁੱਲਝੜੀ ਨਾਲ।
ਹਾਂ,
ਇਧਰੋਂ ਰੱਖ ਲੈਣੀ ਆ ਪੌੜੀਆਂ ਦਾ।
ਦੂਜੇ ਬੰਨੇ, ਦੂਜੇ ਬੰਨੇ।
ਓਏ, ਆਹ ਕੈਮਰਾ ਫਲੈਸ਼ ਬੜੀ ਵਧੀਆ ਈ।
ਤਾਂ ਚਲਾ
ਫੋਟੋ ਫਲੈਸ਼।
ਹਾਂ, ਆਹ ਬੜੀ ਵਧੀਆ ਚੱਲਦੀ।
ਲਿਆ ਯਾਰ, ਉਹ ਕਿੱਥੇ ਨਾਰ?
ਇਹ ਕਿੱਦਾਂ ਚੱਲਦਾ?
ਫੜ ਲਓ ਨਾਰ।
ਇਹਨੂੰ ਨਾ ਏਦਾਂ ਕਰਕੇ ਰੱਖ ਦੇ।
ਚੱਲ ਗਏ। ਇੱਧਰ ਇੱਧਰ।
ਓਏ, ਉਹਨੂੰ ਨੀ ਲੱਗੀ ਯਾਰ, ਇੱਕ ਰਹਿ ਗਿਆ। ਓ ਆ ਵੀ ਲਾਓ ਇਹਨੂੰ, ਉਹਦੇ ਉੱਤੇ ਜੇ ਰੱਖੋ। ਲਾ, ਸਾਰੇ ਜਾਣੇ ਪੂਰੇ ਪਟਾਕੇ ਪਟੂਕੇ ਚਲਾਉਂਦੇ ਆ ਗੁਰਪੁਰਬ ਦੀ ਖੁਸ਼ੀ 'ਚ।
ਚੱਲ ਚੱਲ, ਉਧਰ ਮਾਰੋ।
ਓਏ ਮੇਰੇ ਯਾਰ, ਚੰਗਿਆੜੇ ਜਿਹੇ ਬੜੇ ਪੈਂਦੇ ਮੇਰੇ ਪੈਰ ਤੇ ਪਿਆ। ਆ ਫੜ।
ਚਲਾਓ ਚਲਾਓ,
ਤੁਸੀਂ ਨਹੀਂ ਤਾਂ ਉਧਰ ਮੈਂ, ਚਲ ਉਧਰ ਉਧਰ ਰੱਖਦਾ ਮੈਂ।
ਪਿਆ ਰਹਿਣ ਭਾਵੇਂ ਇਹਨੂੰ।
ਇਧਰੋਂ ਲਾਣੀ ਆ। ਕੋਈ ਬੰਬ ਤੇ ਰੱਖ,
ਉਹਦੇ ਤੋਂ ਹੀ ਲਾ ਲਓ, ਉਹਦੇ ਤੋਂ ਹੀ ਲਾ ਲਓ।
ਬੰਬ ਤੇ ਰੱਖ।
ਚਲੋ
ਇਹ ਕੀ ਹੈ?
ਫਲੈਸ਼ ਲਾਈਟ ਵੀ ਲਾ ਸੱਚ।
ਇਹ ਮੈਨੂੰ ਡਰ ਲੱਗਦਾ, ਕੀ ਹੈ?
ਸ਼ਿਟਪੁੱਟ।
ਓ ਆ ਘੱਟ ਚੱਲਣ ਦਿਆ ਹਨਾ। ਆ ਕਈ ਕਈ ਬੜੇ ਵਧੀਆ ਚੱਲਦੇ ਆ ਨਾ।
ਤਾਂ ਬੇ ਹੁਣ ਮਾਈਏ ਕੋਲ ਜਾਨੀਆਂ, ਮਾਈਆ ਵੇ ਸੁਣ ਮਾਈਆ, ਵੇ ਸੁਣ ਮਾਈਆ।
ਇਹ ਕਿਹੜੇ ਬੰਬ?
ਆਲੂ ਬੰਬ ਵੱਡੇ ਵਾਲੇ।
ਹਾਂਜੀ, ਤੇ Gurpurab celebrate ਕਰ ਲਿਆ ਆਪਾਂ ਸਾਰਿਆਂ ਨੇ, ਤੇ ਆਪਾਂ ਕੇਕ ਕੱਟਿਆ ਤੇ ਸਾਰਿਆਂ ਨੇ ਆਤਿਸ਼ਬਾਜ਼ੀ ਵੀ ਚਲਾਈ ਤੇ ਬਹੁਤ ਜ਼ਿਆਦਾ ਵਧੀਆ ਲੱਗਿਆ। ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ ਅਗਲੇ ਵਲੌਗ ਦੇ ਨਾਲ। ਤੇ ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ ਜੀ।